ਮਨਰੇਗਾ ਨੂੰ ਬਦਲ ਕੇ ਹੁਣ ਵਿਕਸਿਤ ਭਾਰਤ Guarantee for Rozgar and Ajeevika Mission, ਯਾਨੀ ਕਿ G RAM G ਹੀ ਬਣਾ ਦਿੱਤਾ ਹੈ। ਇਹਦੇ 'ਚ ਕਿਹਾ ਜਾ ਰਿਹਾ ਕਿ ਬੜੇ ਵੱਡੇ ਬਦਲਾਵ ਹੋਏ ਹੈ ਖੇਤ ਮਜ਼ਦੂਰਾਂ ਲਈ ਤੇ ਰੂਰਲ ਫੈਮਿਲੀ ਨੂੰ EMPLOYMENT ਜਿਹੜੀਆਂ ਹੈਗੀਆਂ ਮਜ਼ਦੂਰਾਂ ਨੂੰ ਉਹ ਦੇਣ ਦੀ ਗੱਲ ਕੀਤੀ ਹੈ। ਇਹਦੇ 'ਚ ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜੀ ਅੱਗੇ 100 ਦਿਨ ਦੀ ਸਕੀਮ ਸੀਗੀ ਕਿ 100 ਦਿਨ ਉਹਨਾਂ ਨੂੰ ਰੂਰਲ ਦੇ ਵਿੱਚ ਰੋਜ਼ਗਾਰ ਦਿੱਤਾ ਜਾਊਗਾ, ਉਹ ਹੁਣ ਵਧਾ ਕੇ 125 ਦਿਨ ਕਰ ਦਿੱਤਾ ਗਿਆ। ਉਧਰ ਹੀ ਨਾਲ ਦੂਜੇ ਪਾਸੇ ਇਹਨਾਂ ਨੇ ਕੀ ਕੀਤਾ ਹੈ ਕਿ ਡਿਮਾਂਡ ਐਂਡ ਸਪਲਾਈ ਕਰਤਾ। ਅੱਗੇ ਸੀਗਾ ਡਿਮਾਂਡ ਬੇਸਡ, ਵੀ ਜਦੋਂ ਕਿਸੇ ਨੂੰ ਰੋਜ਼ਗਾਰ ਨਹੀਂ ਮਿਲਦਾ, ਉਹ ਜਾ ਕੇ ਕਹਿ ਸਕਦਾ ਕਿ ਮੇਰੇ ਕੋਲ ਰੋਜ਼ਗਾਰ ਹੈ ਨਹੀਂ, ਤੇ ਉਹਦੇ ਵਿੱਚ ਉਹਨੂੰ ਰੋਜ਼ਗਾਰ ਦੇਣਾ ਪੈਂਦਾ ਸੀ। ਜੇ ਨਹੀਂ ਉਹਦੇ ਨੂੰ ਰੋਜ਼ਗਾਰ ਦਿੰਦੇ ਤਾਂ ਉਹਨੂੰ ਬੇਰੁਜ਼ਗਾਰੀ ਭੱਤਾ ਮਿਲਦਾ ਸੀਗਾ, ਯਾਨੀ ਕਿ ਉਹਨੂੰ ਕੋਈ ਨਾ ਕੁਛ ਕਰਕੇ ਦੇਣਾ ਹੀ ਪੈਂਦਾ ਸੀ। ਪਰ ਹੁਣ ਇਹਨਾਂ ਨੇ ਸਪਲਾਈ ਦੇ ਬੇਸਡ ਕਰਤਾ, ਯਾਨੀ ਕਿ ਜੇ ਲੋੜ ਹੋਊਗੀ ਜੋ ਕੰਮ ਦੀ ਤੇ ਉਹ ਕੇਂਦਰ ਚਾਹਵੇਗਾ ਉਹ ਕੰਮ ਹੋਏਗਾ। ਤੇ ਇਹਦੇ ਤੇ ਕੈਪਿੰਗ ਲਾਤੀ ਬਜਟ ਦੀ, ਯਾਨੀ ਕਿ ਅੱਗੇ ਜੋ ਪਿੰਡਾਂ ਤੋਂ ਪ੍ਰਪੋਜ਼ਲ ਬਣ ਕੇ ਜਾਂਦੀ ਸੀਗੀ ਉਹ ਚੀਜ਼ ਨਹੀਂ ਹੋਊਗੀ। ਹੁਣ ਇਹ ਚੀਜ਼ ਤੇ ਉੱਤੇ ਲਾਤੀ, ਕੇਂਦਰ ਦੀ ਅਗਵਾਈ ਹੇਠ ਹੀ ਇਹ ਚੀਜ਼ ਹੋਊਗੀ। ਦੂਜੀ ਗੱਲ ਹੈ, ਪਹਿਲਾਂ 90% ਪੈਸਾ ਜਿਹੜਾ ਕੇਂਦਰ ਦਿੰਦਾ ਸੀ, 10% ਸਟੇਟ ਪਾਉਂਦੀਆਂ ਸੀ, ਹੁਣ 60% ਇਹ ਕੇਂਦਰ ਦੇਗਾ, 40% ਸਟੇਟ ਪਾਉਣਗੇ। ਯਾਨੀ ਕਿ ਇਹ ਫਿਰ ਇੱਕ ਨਵਾਂ ਚੀਜ਼ ਖੜੀ ਹੋ ਗਈ, ਕਿਉਂਕਿ ਸਟੇਟਾਂ ਕੋਲੇ ਇਹ ਫੰਡ ਪਹਿਲਾਂ ਹੀ ਹੈ ਨਹੀਂ ਕਿ ਸਟੇਟਾਂ ਤਾਂ ਪਹਿਲਾਂ ਕਰਜ਼ੇ ਤੇ ਜਿਉਂ ਰਹੀਆਂ, ਤੇ ਜਦੋਂ ਕੇਂਦਰ ਤੋਂ ਪੈਸਾ ਹੀ ਨਹੀਂ ਆਉਣਾ ਤੇ ਸਟੇਟਾਂ ਤੋਂ 40% ਪੈਣਾ ਨਹੀਂ, ਕੰਮ ਆਪਣੇ ਆਪ ਖਤਮ ਹੋ ਜਾਣਾ। ਹੁਣ ਇਹਦੇ ਵਿੱਚ ਸਭ ਤੋਂ ਪਹਿਲੀ ਗੱਲ, ਕੱਲੇ ਜਿਹੜਾ ਮਜ਼ਦੂਰਾਂ ਦਾ ਹੱਕ ਸੀਗਾ ਉਹ ਇੱਕ ਗੱਲ ਵਾਪਸ ਹੋ ਗਈ, ਕਿਉਂਕਿ ਹੁਣ ਡਿਮਾਂਡ ਬੇਸ ਨਹੀਂ ਰਹਿ ਗਿਆ, ਕਿਉਂਕਿ ਹੱਕ ਨਾਲ ਜਦੋਂ ਜਾ ਕੇ ਮੰਗ ਨਹੀਂ ਸਕਦੇ। ਜੇ ਹੋਏਗਾ ਜੋ ਕੇਂਦਰ ਚਾਹੇਗੀ, ਬਜਟ ਹੋਏਗਾ ਤੇ ਫੇਰ ਗੱਲ ਹੈਗੀ ਹੈ। ਦੂਜੀ ਗੱਲ ਇਹਦੇ 'ਚ ਜਿਹੜੀ ਇਹ ਆ ਗਈ ਕਿ ਜਿਵੇਂ RDF ਦਾ ਪਹਿਲਾਂ ਪੈਸਾ ਲੈ ਲਿਆ ਹੈਗਾ, ਹੁਣ ਇਹਦੇ ਚੋਂ ਵੀ ਜਦੋਂ ਪੈਸਾ ਕੇਂਦਰ ਨੇ ਖਿੱਚ ਲਿਆ, ਸਟੇਟਾਂ ਨੇ ਪਾਇਆ ਨਾ, ਜਿਹੜਾ ਪਿੰਡਾਂ ਦਾ ਵਿਕਾਸ ਵੀ ਰੁਕੂਗਾ। ਪਰ ਅਸਲ ਦੇ ਵਿੱਚ ਇਹ ਸਾਰੀ ਚੀਜ਼ ਤੋਂ ਜਿਹੜਾ ਫਾਇਦਾ ਹੋਣਾ ਉਹ ਇਨਡਾਇਰੈਕਟਲੀ ਕਾਰਪੋਰੇਟ ਨੂੰ ਹੋਣਾ, ਕਿਉਂਕਿ ਜਿਹੜੇ ਮਜ਼ਦੂਰ ਅੱਜ ਪਿੰਡਾਂ ਦੇ ਵਿੱਚ ਕੰਮ ਕਰ ਰਹੇ, ਉਹਨਾਂ ਨੂੰ ਰੋਜ਼ਗਾਰ ਦੀ ਗਰੰਟੀ ਹੈ। ਖਾਸ ਕਰਕੇ ਜਦੋਂ ਦੇਖਿਆ ਗਿਆ ਕਰੋਨਾ ਵੇਲੇ ਜਿਹੜੇ ਇਹਨਾਂ ਨੂੰ ਕਾਰਖਾਨੇਦਾਰਾਂ ਨੇ ਛੱਡਤਾ ਸੀ, ਕੱਢਤਾ ਸੀਗਾ, ਤਾਂ ਉਹ ਵਿਚਾਰੇ ਚੱਲ ਕੇ ਆਪਦੇ ਪਿੰਡਾਂ ਤੱਕ ਵਾਪਸ ਪਹੁੰਚੇ ਤੇ ਉੱਥੇ ਮਨਰੇਗਾ ਉਹਨਾਂ ਦਾ ਸਹਾਰਾ ਬਣੀ, ਕਿਉਂਕਿ ਡਿਮਾਂਡ ਬੇਸ ਸੀਗਾ ਤੇ ਉਹਨਾਂ ਦਾ ਹੱਕ ਸੀਗਾ। ਹੁਣ ਉਹ ਚੀਜ਼ ਜਿਹੜੀ ਹੈਗੀ ਹੈ, ਉਹ ਜਦੋਂ ਨਹੀਂ ਮੰਗ ਸਕਣਗੇ ਤਾਂ ਉੱਥੇ ਆ ਕੇ ਉਹਨਾਂ ਨੂੰ ਜਿਹੜਾ ਹੈ ਮਜਬੂਰੀ ਵਸ ਸ਼ਹਿਰਾਂ ਦੇ ਵਿੱਚ ਹੀ ਕਾਰਖਾਨੇਦਾਰਾਂ ਦੇ ਇਹ ਉੱਤੇ ਹੀ ਡਿਪੈਂਡੈਂਟ ਰਹਿਣਾ ਪਊਗਾ। ਅਸਲ ਦੇ ਵਿੱਚ ਜਿਹੜਾ ਇਹ ਸਾਰੀ ਚੀਜ਼ ਹੈ, ਕਿਉਂਕਿ ਜਦੋਂ ਕਰੋਨਾ ਦੇ ਵਿੱਚ ਗਏ ਤੇ ਉਧਰੋਂ ਹੁਣ ਇਹਦੇ 'ਚ ਕਰਤਾ ਕਿ ਜਦੋਂ ਸੀਜ਼ਨ ਆਉਂਦਾ ਹੈਗਾ, ਉਹ ਸੀਜ਼ਨ ਦੇ ਵਿੱਚ ਜਦੋਂ ਖੇਤੀ ਦਾ ਸੀਜ਼ਨ ਹੈ, ਯਾਨੀ ਵਾਢੀ ਪੀਕ ਤੇ ਹੈ ਜਾਂ ਉਸ ਤੋਂ ਬਾਅਦ ਬਿਜਾਈ ਪੀਕ ਤੇ ਹੈ, ਉਦੋਂ 60 ਦਿਨ ਸਟੇਟ ਦੱਸੂਗੀ ਕਿਹੜੇ 60 ਦਿਨ ਬਿਲਕੁਲ ਕੰਮ ਨਹੀਂ ਹੋਏਗਾ, ਤਾਂ ਜੋ ਲੇਬਰ ਦੀ ਸਮੱਸਿਆ ਨਾ ਆਵੇ। ਪਰ ਅਸਲ ਦੇ ਵਿੱਚ ਕੀ ਹੈ ਕਿ ਜਿਹੜੇ ਲੋਕ ਅਸੀਂ ਕਾਰਖਾਨੇ ਦਾ ਚ ਵੇਖੇ ਹੈਗੇ ਆ ਕਿ ਉਹ ਕੰਮ ਕਰਦੇ ਆ ਜਦੋਂ ਯੂਪੀ ਬਿਹਾਰ ਵਾਲੇ, ਖਾਸ ਕਰਕੇ ਜਦੋਂ ਉਹ ਬਿਜਾਈ ਤੇ ਵਢਾਈ ਦਾ ਸੀਜ਼ਨ ਆਉਂਦਾ, ਉਹ ਆਪਦੇ ਪਿੰਡਾਂ ਨੂੰ ਜਾਂਦੇ ਆ ਬਿਜਾਈ ਕਰਨ, ਵਢਾਈ ਕਰਨ। ਹੁਣ ਜਦੋਂ ਇਹ ਸਕੀਮ ਦੇ ਵਿੱਚ ਹੀ ਉੱਥੇ EMPLOYMENT ਨਹੀਂ ਹੋਊਗੀ ਤਾਂ ਉਹ ਬੰਦ ਹੋ ਗਈ। ਜਦੋਂ 60 ਦਿਨਾਂ ਲਈ ਬੰਦ ਕਰਤੀ, ਜਿਹੜੇ ਉੱਥੇ ਉਹਨਾਂ ਦਾ ਪਰਿਵਾਰ ਕੰਮ ਕਰਦਾ ਸੀਗਾ ਨਰੇਗਾ ਦੇ ਵਿੱਚ ਜਾਂ ਇਹਦੇ ਵਿਕਸਿਤ ਜੀ ਰਾਮ ਜੀ ਦੇ ਵਿੱਚ, ਉਹ ਵਿਹਲਾ ਹੋ ਗਿਆ, ਉਹ ਹੁਣ ਆਪੇ ਉੱਥੇ ਸਾਂਭ ਲੂਗਾ। ਇੱਥੋਂ ਵਾਲੀ ਲੇਬਰ ਉੱਥੇ ਨਹੀਂ ਜਾਏਗੀ ਤੇ ਉਹਨੂੰ ਇੱਥੇ ਹੀ ਕੰਮ ਤੇ ਲੱਗਿਆ ਰਹੂਗਾ, ਜਿਹਦੇ ਨਾਲ ਕਿ ਉਹਨੂੰ ਕਾਰਖਾਨੇਦਾਰ ਨੂੰ ਸਮੱਸਿਆ ਨਹੀਂ ਆਏਗੀ ਤੇ ਲੇਬਰ ਵੀ ਵੱਧ ਨਹੀਂ ਦੇਣੀ ਪਏਗੀ, ਉਨੀ ਲੇਬਰ ਤੇ ਹੀ ਰੱਖੇਗਾ, ਯਾਨੀ ਕਿ ਮਹਿੰਗੀ ਲੇਬਰ ਲੈ ਕੇ ਕੰਮ ਨਹੀਂ ਕਰਾਉਣਾ ਪਏਗਾ। ਦੂਜੀ ਗੱਲ ਹੈ ਕਿ ਇਹਦੇ 'ਚ ਜਿਹੜਾ ਇਹਨੇ ਇੱਕ ਬੇਸ ਲੈਵਲ ਫਿਕਸ ਕੀਤਾ ਸੀ ਦਿਹਾੜੀ ਦਾ, ਉਦੋਂ ਉੱਤੇ ਪ੍ਰਾਈਵੇਟ ਵਾਲੇ ਨੂੰ ਦਿਹਾੜੀ ਦੇਣੀ ਪੈਂਦੀ ਸੀ। ਪਰ ਹੁਣ ਜਦੋਂ ਇਹ ਸਕੀਮ ਦੇ ਤਹਿਤ ਆ ਗਏ ਤੇ ਇਹ ਚੀਜ਼ ਹੌਲੀ ਹੌਲੀ ਖਤਮ ਹੁੰਦੀ ਗਈ, ਤਾਂ ਆਟੋਮੈਟਿਕਲੀ ਜਿਹੜੀ ਹੈਗੀ ਹੈ ਉਹ ਦਿਹਾੜੀ ਜਿਹੜੀ ਇਹ ਹੈਗੀ ਆ ਉਹ ਹੁਣ ਫਿਕਸ ਨਹੀਂ ਰਹੂਗੀ ਵੀ ਇਹਦੋਂ ਉੱਤੇ ਹੀ ਜਾਊਗੀ। ਉਹ ਤਾਂ ਡਿਮਾਂਡ ਐਂਡ ਸਪਲਾਈ ਨਾਲ ਹੈ, ਜਿਹਦੇ ਕੋਲ ਸਪਲਾਈ ਜਦੋਂ ਲੇਬਰ ਦੀ ਵਧਾਤੀ, ਆਪੇ ਹੀ ਦਿਹਾੜੀ ਘਟੂਗੀ। ਸੋ ਇਹ ਚੀਜ਼ ਇਨਡਾਇਰੈਕਟਲੀ ਮਜ਼ਦੂਰ ਨੂੰ ਨਹੀਂ ਫਾਇਦਾ ਦਿੰਦੀ, ਕਾਰਖਾਨੇਦਾਰਾਂ ਨੂੰ ਫਾਇਦਾ ਦੇਗੀ। ਨਾ ਹੀ ਇਹ ਲੇਬਰ ਖੇਤੀ ਵਾਲਿਆਂ ਨੂੰ ਕੋਈ ਵੀ ਉੱਥੇ ਬਹੁਤ ਵਧੀਆ ਰਹੇਗੀ। ਸੋ ਅਸਲ ਦੇ ਵਿੱਚ ਸਾਡਾ ਇਹ ਸਾਰੇ ਦੇ ਵਿੱਚ ਜਿਹੜਾ ਹੈਗਾ ਉਹ ਨਾਮ ਬਦਲ ਕੇ ਵਿਕਾਸ ਨਹੀਂ ਹੁੰਦਾ। ਇਹ ਅਸਲ ਦੇ ਵਿੱਚ ਜਿਹੜੀ ਲੋੜ ਹੈਗੀ ਹੈ ਕਿ ਪੁਖਤਾ ਗਰੀਬਾਂ ਨੂੰ ਵੀ ਬਰਾਬਰੀ ਦਿਓ, ਕਿਉਂਕਿ ਅੱਜ ਜਿਹੜਾ ਅਮੀਰ ਗਰੀਬ ਦਾ ਪਾੜਾ ਮੁੜ ਵੱਧ ਰਿਹਾ।